ਜਦੋਂ ਪੀਸੂਗੇ ਨਾ, ਕਾਲੇ ਕਾਲੇ ਹੋ ਜਾਣੇ, ਫਿਰ ਚੰਗਾ ਨਹੀਂ ਲੱਗਣਾ ਨਾ। ਲੋ, ਆਪਣੇ ਮਖਾਣੇ ਵੀ ਹੋ ਗਏ ਆ ਭੁੰਨ ਹੁਣ। ਸੋ ਦੇਖੋ, ਹਲਕੇ ਗੋਲਡਨ ਬਰਾਊਨ ਕਲਰ ਦੇ ਹੋ ਗਏ ਆ, ਤੋਂ ਆਪਾਂ ਇਹਨਾਂ ਨੂੰ ਹੁਣ ਕੱਢ ਲਾਂਗੇ ਪਲੇਟ ਦੇ ਵਿੱਚ। ਜਿਹੜੀ ਬਾਕੀ ਦਾ ਆਪਾਂ ਮਟੀਰੀਅਲ ਆ, ਉਹਨੂੰ ਭੁੰਨਾਂਗੇ ਹੁਣ। ਜੀ ਆਪਾਂ ਉਹੀ ਕੜਾਹੀ 'ਚ ਪਾ ਲਿਆ ਹੋਰ, ਜਿਹੜਾ ਆਪਣਾ ਬਾਕੀ ਦਾ ਸਮਾਨ ਆ, ਬਦਾਮ, ਅਖਰੋਟ, ਦਾਖਾਂ ਵਗੈਰਾ, ਕਾਜੂ, ਉਹਨਾਂ ਨੂੰ ਹੁਣ ਇਹਨਾਂ ਦੇ ਵਿੱਚ ਆਪਾਂ ਭੁੰਨਣਾ ਆ। ਤੇ ਉਹਨੂੰ ਵੀ ਆਪਾਂ ਹਲਕੀ ਅੱਗ ਦੇ ਉੱਪਰ ਭੁੰਨਣਾ ਆ। ਤੁਸੀਂ ਦੇਖ ਸਕਦੇ ਆ, ਇਹ ਚੀਜ਼ਾਂ ਨੇ ਸਰੀਰ ਨੂੰ ਲੋਹਾ ਬਣਾਉਣਾ ਹੈ, ਇਹ ਚੀਜ਼ਾਂ ਨੇ ਸਰੀਰ 'ਚ ਜਾਨ ਪਾਉਣੀ ਹੈ। ਤੁਸੀਂ ਬਣਾ ਕੇ ਦੇਖੋ ਇੱਕ ਵਾਰ, ਖਾ ਕੇ ਦੇਖੋ, ਦੇਖਿਓ ਫਿਰ ਸਰੀਰ ਦੇ ਵਿੱਚ ਜਿਹੜੀ ਤੁਹਾਨੂੰ ਕਿਤੇ ਬੈਠਣ 'ਚ ਜ਼ਿਆਦਾ ਪਿੱਠ ਦਰਦ ਹੁੰਦਾ ਆ, ਜਿਹੜੇ ਜ਼ਿਆਦਾ ਸਿਟਿੰਗ ਜੌਬ ਕਰਦੇ ਆ। ਆਪਾਂ ਇਹਨੂੰ ਵੀ ਬਸ ਤੜਕੇ ਦੇ ਵਾਂਗ, ਜਿੱਦਾਂ ਤੜਕਾ ਲਾਉਂਦੇ ਆ, ਇਹਨੂੰ ਥੱਲੇ ਨਹੀਂ ਲੱਗਣ ਦੇਣਾ, ਹਿਲਾਉਂਦੇ ਰਹਿਣਾ ਆ ਤੇ ਇਹਨੂੰ ਹਲਕੀ ਅੱਗ ਦੇ ਉੱਪਰ ਭੁੰਨਣਾ ਆ, ਜਿੱਦਾਂ ਆਪਾਂ ਮਖਾਣੇ ਵਗੈਰਾ ਭੁੰਨੇ ਆ ਉਦਾਂ ਹੀ। ਬਦਾਮ, ਕਾਜੂ ਵਗੈਰਾ, ਦਾਖਾਂ ਵਗੈਰਾ ਵੀ ਹੋ ਗਏ ਰੈਡੀ, ਭੁੰਨ ਹੋ ਗਿਆ। ਆਪਾਂ ਇਹਨਾਂ ਨੂੰ ਕੱਢ ਲਾਂਗੇ ਭਾਂਡੇ ਦੇ ਵਿੱਚ। ਆਪਾਂ ਜਿਹੜਾ ਮਖਾਣੇ ਭੁੰਨੇ ਸੀ, ਮਖਾਣਿਆਂ ਨੂੰ ਵੀ ਆਪਾਂ ਮਿਕਸੀ 'ਚ ਲੈਣਾ ਆ ਪੀਸ, ਇਹਦਾ ਵੀ ਆਪਾਂ ਐਨ ਬਰੀਕ ਆਟਾ ਬਣਾ ਲੈਣਾ ਆ।